ਕਿਤੇ ਮੀਂਹ ਹੁੰਦਾ ਤੇ ਕਿਤੇ ਹੁਮਸ ਭਰੀ ਗਰਮੀ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਰਹਿਣ ਵਾਲਾ?
ਤਾਂ ਆਉਣ ਵਾਲੇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਰੇਨ ਹੈ ਜੋ ਉਹ ਵੀ ਹੋ ਸਕਦੀ ਹੈ। ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਨਾਰਥ ਈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਪੰਜਾਬ ਦੇ ਵਿੱਚ ਲਗਾਤਾਰ ਮੌਸਮ ਦੇ ਵਿੱਚ ਬਦਲਾਵ ਹੁੰਦਾ ਦੇਖਣ ਨੂੰ ਮਿਲ ਰਿਹਾ ਹੈ। ਗੱਲ ਕਰੀਏ ਲੁਧਿਆਣਾ ਸ਼ਹਿਰ ਦੀ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਲੋਕਾਂ ਨੂੰ ਕਿਤੇ ਬਰਸਾਤ ਹੁੰਦੀ ਹੋਈ ਦਿਖਦੀ ਹੈ ਤੇ ਕਿਤੇ ਹੁਮਸ ਭਰੀ ਗਰਮੀ ਨਾਲ ਪਰੇਸ਼ਾਨ ਹੋਣਾ ਪੈਂਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿੱਦਾਂ ਦਾ ਰਹੇਗਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਲਗਾਤਾਰ ਮੌਸਮ ਦੇ ਵਿੱਚ ਬਦਲਾਵ ਦੇਖਣ ਨੂੰ ਮਿਲ ਰਿਹਾ, ਕਿਤੇ ਮੀਂਹ ਹੁੰਦਾ ਤੇ ਕਿਤੇ ਹੁਮਸ ਭਰੀ ਗਰਮੀ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਰਹਿਣ ਵਾਲਾ?
ਜੀ ਬਿਲਕੁਲ, ਹੁਮਸ ਵਾਲੀ ਗਰਮੀ ਬਣੀ ਹੋਈ ਹੈ ਕਿਉਂਕਿ ਮੌਨਸੂਨ ਦੀ ਜਿਹੜੀ ਆਮਦ ਸਾਰੇ ਰੀਜਨ ਦੇ ਵਿੱਚ ਹੋ ਚੁੱਕੀ ਹੈ ਔਰ ਪੂਰਾ ਕੰਟਰੀ ਜਿਹੜਾ ਮੌਨਸੂਨ ਨੇ ਕਵਰ ਕਰ ਰਿਹਾ ਉਨੱਤੀ ਜੂਨ ਨੂੰ। ਔਰ ਪੰਜਾਬ ਦੇ ਵਿੱਚ ਵੀ ਬਾਈ ਜੂਨ ਨੂੰ ਮੌਨਸੂਨ ਦੀ ਆਮਦ ਹੋ ਗਈ ਸੀ, ਪਠਾਨਕੋਟ ਦੇ ਵਿੱਚ ਮੌਨਸੂਨ ਪਹੁੰਚ ਗਈ ਸੀ ਔਰ ਪੱਚੀ ਜੂਨ ਤੱਕ ਸਾਰਾ ਜਿਹੜਾ ਪੰਜਾਬ ਕਵਰ ਹੋ ਗਿਆ ਸੀ। ਸੋ ਇਹਦੇ ਕਰਕੇ ਹੁਣ ਹਵਾ ਦੇ ਵਿੱਚ ਮੋਇਸਚਰ ਜ਼ਿਆਦਾ ਹੈ ਔਰ ਹਿਊਮਸ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ, ਕਿਉਂਕਿ ਜਦੋਂ ਹੌਟ ਐਂਡ ਹਿਊਮਿਡ ਕੰਡੀਸ਼ਨਸ ਹੁੰਦੀਆਂ ਨੇ ਤਾਂ ਉਹ ਕਾਫੀ ਅਨਕੰਫਰਟੇਬਲ ਹੋ ਜਾਂਦੀਆਂ ਨੇ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੰਜ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਰੇਨ ਹੈ ਜੋ ਉਹ ਵੀ ਹੋ ਸਕਦੀ ਹੈ। ਔਰ ਜੇ ਅਸੀਂ ਜੂਨ ਮਹੀਨੇ ਦੀ ਲੁਧਿਆਣਾ ਦੀ ਬਾਰਿਸ਼ ਦੀ ਗੱਲ ਕਰੀਏ ਤਾਂ ਜੂਨ ਮਹੀਨੇ ਦੀ ਨਾਰਮਲ ਬਾਰਿਸ਼ ਲੁਧਿਆਣਾ ਦੀ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ ਇੱਕ ਸੌ ਦੋ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਹੋ ਚੁੱਕੀ ਹੈ, ਜਿਹੜੀ ਕਿ ਨਾਰਮਲ ਤੋਂ ਉੱਨੀ ਪੁਆਇੰਟ ਚਾਰ ਮਿਲੀਮੀਟਰ ਉੱਪਰ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਹੋ ਸਕਦੀ ਹੈ। ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਨਾਰਥ ਈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਸੋ ਮੈਮ, ਗੱਲ ਕਰੀਏ ਜਿਵੇਂ ਤੁਸੀਂ ਦੱਸਿਆ ਕਿ ਜੂਨ ਦੇ ਵਿੱਚ ਹੀ ਬਾਈ ਜੂਨ ਨੂੰ ਜਿਹੜੀ ਮੌਨਸੂਨ ਦੀ ਆਮਦ ਹੋ ਚੁੱਕੀ ਹੈ, ਸੋ ਇਸ ਤੋਂ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਮੌਨਸੂਨ ਦੀ ਆਮਦ ਕਦੋਂ ਹੋਈ ਸੀ?
ਜੀ, ਮੌਨਸੂਨ ਦੀ ਜੇ ਅਸੀਂ ਨਾਰਮਲ ਡੇਟ ਦੇਖੀਏ ਤਾਂ ਇੱਕ ਜੁਲਾਈ ਹੈ। ਹਮੇਸ਼ਾ ਇੱਕ ਜੁਲਾਈ ਦੇ ਆਸ-ਪਾਸ ਹੀ ਮੋਸਟਲੀ ਜਿਹੜੀ ਮੌਨਸੂਨ ਦੀ ਆਮਦ ਸਾਡੇ ਰੀਜਨ ਦੇ ਵਿੱਚ ਹੁੰਦੀ ਹੈ, ਪਰ ਇਸ ਵਾਰੀ ਲਗਭਗ ਹਫ਼ਤਾ ਪਹਿਲਾਂ ਮੌਨਸੂਨ ਦੀ ਆਮਦ ਹੋ ਗਈ ਹੈ। ਔਰ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਖਰੀਫ ਕ੍ਰੌਪਸ ਦੀ ਪਾਣੀ ਦੀ ਲੋੜ ਵਾਸਤੇ ਇਹ ਬੜੀ ਢੁਕਵੀਂ ਹੈ, ਕਿਉਂਕਿ ਜਦੋਂ ਮੌਨਸੂਨ ਲੇਟ ਹੁੰਦੀ ਹੈ ਜਾਂ ਬਾਰਿਸ਼ ਨਹੀਂ ਹੁੰਦੀ ਤਾਂ ਕਿਉਂਕਿ ਖਰੀਫ ਕ੍ਰੌਪਸ ਦੀ ਪਾਣੀ ਦੀ ਲੋੜ ਜ਼ਿਆਦਾ ਹੁੰਦੀ ਹੈ ਤਾਂ ਸਾਨੂੰ ਗਰਾਊਂਡ ਵਾਟਰ 'ਤੇ ਜ਼ਿਆਦਾ ਡਿਪੈਂਡ ਕਰਨਾ ਪੈਂਦਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਕਿਉਂਕਿ ਹੁਣ ਬਾਰਿਸ਼ ਫਰੀਕੁਐਂਟਲੀ ਹੋ ਰਹੀ ਹੈ, ਸੋ ਜਿਹੜਾ ਇਹ ਬਾਰਿਸ਼ ਖਰੀਫ ਕ੍ਰੌਪਸ ਦੀ ਪਾਣੀ ਦੀ ਲੋੜ ਨੂੰ ਵੀ ਪੂਰਾ ਕਰ ਸਕਦੀ ਹੈ ਔਰ ਇਹਦੇ ਨਾਲ ਨਾਲ ਜਿਹੜਾ ਗਰਾਊਂਡ ਵਾਟਰ ਸੋਰਸਿਸ ਤੇ ਪ੍ਰੈਸ਼ਰ ਨੂੰ ਵੀ ਘੱਟ ਕਰਨ ਦੇ ਵਿੱਚ ਹੈਲਪ ਕਰ ਸਕਦੀ ਹੈ।
ਮੈਮ, ਜਿਵੇਂ ਤੁਸੀਂ ਜੂਨ ਦੇ ਵਿੱਚ ਬਰਸਾਤ ਦੀ ਗੱਲ ਕੀਤੀ, ਕਿੰਨੇ ਮਿਲੀਮੀਟਰ ਜਿਹੜੀ ਬਰਸਾਤ ਹੋਈ, ਇਸ ਤੋਂ ਪਿਛਲੇ ਸਾਲਾਂ ਦੇ ਵਿੱਚ ਕਿੰਨੀ ਹੋਈ ਸੀ?
ਜੀ, ਬੜੀ ਵੇਰੀਏਬਿਲਿਟੀ ਹੈਗੀ ਹੈ ਜੂਨ ਦੀ ਬਰਸਾਤ ਦੇ ਵਿੱਚ। ਜਿਵੇਂ ਇਸ ਵਾਰੀ ਇੱਕ ਸੌ ਦੋ ਪੁਆਇੰਟ ਦੋ ਮਿਲੀਮੀਟਰ ਹੁਣ ਤੱਕ ਹੋਈ ਹੈ, ਪਰ ਲਾਸਟ ਈਅਰ ਸਿਰਫ ਅਠਤਾਲੀ ਪੁਆਇੰਟ ਛੇ ਮਿਲੀਮੀਟਰ ਹੀ ਹੋਈ ਸੀਗੀ ਔਰ ਜਦੋਂ ਕਿ ਦੋ ਹਜ਼ਾਰ ਵੀਹ 'ਚ ਸਿਰਫ ਨੌਂ ਪੁਆਇੰਟ ਛੇ ਮਿਲੀਮੀਟਰ ਹੋਈ ਸੀਗੀ। ਸੋ ਕਾਫੀ ਵੇਰੀਏਬਲ ਕੰਡੀਸ਼ਨਸ ਹਰ ਸਾਲ ਹੁੰਦੀਆਂ ਨੇ।
ਤੇ ਮੈਮ, ਮੌਨਸੂਨ ਜਿਹੜਾ ਕਿੰਨਾ ਸਮਾਂ ਚੱਲਦਾ?
ਜੀ, ਮੌਨਸੂਨ ਦੀ ਆਮਦ ਪੰਜਾਬ ਦੇ ਵਿੱਚ ਇੱਕ ਜੁਲਾਈ ਨੂੰ ਹੁੰਦੀ ਹੈ ਔਰ ਮਿਡ ਸੈਪਟੈਂਬਰ ਤੋਂ ਬਾਅਦ ਮੌਨਸੂਨ ਦਾ ਵਿਦਡਰਾਅਲ ਹੋ ਜਾਂਦਾ ਹੈ।
ਇਸ ਦਾ ਫਸਲਾਂ ਦੇ ਉੱਤੇ ਵੀ ਕੋਈ ਅਸਰ ਪਏਗਾ, ਕਿਸ ਤਰੀਕੇ ਦਾ ਹੋਏਗਾ ਪ੍ਰਭਾਵ?
ਜੀ, ਕਿਉਂਕਿ ਮੌਨਸੂਨ ਦੀ ਬਾਰਿਸ਼ ਠੀਕ ਹੋ ਰਹੀ ਹੈ, ਸੋ ਅਸੀਂ ਸਮਝਦੇ ਹਾਂ ਕਿ ਖਰੀਫ ਦੀਆਂ ਕ੍ਰੌਪਸ ਵਾਸਤੇ ਉਹਨਾਂ ਦੀ ਪਾਣੀ ਦੀ ਲੋੜ ਨੂੰ ਪੂਰਾ ਕਰੇਗੀ ਔਰ ਲਾਹੇਵੰਦ ਸਿੱਧ ਹੋਵੇਗੀ।
ਸੋ ਮੈਮ, ਜਿਵੇਂ ਤੁਸੀਂ ਟੈਂਪਰੇਚਰ ਦੀ ਗੱਲ ਕੀਤੀ, ਅੱਜ ਦਾ ਟੈਂਪਰੇਚਰ ਤੁਸੀਂ ਦੱਸਿਆ, ਪਿਛਲੇ ਸਾਲ ਇਸ ਦਿਨ ਦਾ ਟੈਂਪਰੇਚਰ ਕਿੰਨਾ ਸੀ?
ਪਿਛਲੇ ਸਾਲ ਇਸ ਦਿਨ ਡੇ ਟਾਈਮ ਟੈਂਪਰੇਚਰ ਪੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਸੀ ਜੀ।
ਜੀ, ਸੋ ਬਿਲਕੁਲ ਗੱਲਬਾਤ ਕੀਤੀ ਹੈ, ਸਾਡੇ ਨਾਲ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਜੀ ਮੌਜੂਦ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਅਲਰਟ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ। ਮੌਨਸੂਨ ਦੀ ਆਮਦ ਜਿਹੜੀ ਆ ਉਹ ਬਾਈ ਜੂਨ ਤੋਂ ਇਸ ਵਾਰ ਹੋ ਚੁੱਕੀ, ਵੈਸੇ ਇੱਕ ਜੁਲਾਈ ਹੁੰਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬਰਸਾਤ ਦੇਖਣ ਨੂੰ ਮਿਲੇਗੀ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।